ਫਿਰ ਤਾਂ ਸਾਹਮਣੇ ਮੌਤ ਖੜੀ ਹੈਗੀ। ਚਰਨ ਰਹੇ ਕਰ ਕੰਪਣ ਲਾਗੇ, ਸਾਕਤ ਨਾਮ ਨ ਹਿਰਦੈ ਹਰੇ। ਕਹਿੰਦੇ ਪੈਰ ਤੁਰਨੋਂ ਰਹਿ ਜਾਂਦੇ ਨੇ, ਪੈਰਾਂ ਦੇ ਨਾਲ ਫਿਰ ਤੁਰਿਆ ਨਹੀਂ ਜਾਂਦਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੇਖ, ਪੈਰਾਂ ਦੇ ਨਾਲ ਤੁਰਿਆ ਨਹੀਂ ਜਾਂਦਾ, ਹੱਥ ਕੰਬਣ ਲੱਗ ਪੈਂਦੇ ਨੇ, ਚਰਨ ਰਹੇ ਕਰ ਕੰਬਣ ਲੱਗੇ। ਫਿਰ ਕਹਿੰਦੇ ਵੀ ਕਹਿੰਦੇ ਮਾਇਆ ਦੇ ਵਿਹੜੇ ਜੀਵ ਦੇ ਹਿਰਦੇ ਵਿੱਚ ਕਹਿੰਦੇ ਹੀ ਪਰਮਾਤਮਾ ਦਾ ਨਾਮ ਨਹੀਂ ਕਹਿੰਦੇ ਵਸਦਾ, ਫੇਰ ਨਹੀਂ ਕਹਿੰਦੇ ਨਾਮ ਜਪਿਆ ਜਾਣਾ, ਯਾਦ ਰੱਖੀ। ਹੁਣ ਤੇਰੇ ਕੋਲ ਵੇਲਾ ਸੀ ਤੇ ਹੱਥ ਵਿੱਚੋਂ ਗਵਾ ਲਿਆ, ਇਹ ਤਾਂ ਪਛਾਣ ਹੀ ਨਹੀਂ ਕੀਤੀ, ਐਵੇਂ ਹੱਥ ਵਿੱਚੋਂ ਗਵਾ ਕੇ ਆ ਸਮਾਂ ਫਿਰ ਭੁੱਲ ਜਾਂਦਾ ਗਾ। ਸੁਰਤ ਗਈ ਕਾਲੀ ਹੂੰ ਧੌਲੀ, ਕਿਸ ਨ ਭਾਵੇ ਰਖਿਓ ਕਰੇ। ਕਹਿੰਦੇ ਬੁੱਢਾ ਹੋ ਜਾਣ ਤੇ ਕਹਿੰਦੇ ਅਕਲ ਟਿਕਾਣੇ ਨਹੀਂ ਕਹਿੰਦੇ ਰਹਿੰਦੀ, ਫਿਰ ਕੇਸ ਕਾਲੇ ਤੋਂ ਕਹਿੰਦੇ ਚਿੱਟੇ ਹੋ ਜਾਂਦੇ ਨੇ। ਘਰ ਦੇ ਵਿੱਚ ਰੱਖਿਆ ਹੋਇਆ ਕਿਸੇ ਨੂੰ ਕਹਿੰਦੇ ਚੰਗਾ ਨਹੀਂ ਫਿਰ ਲੱਗਦਾ। ਕਿਉਂ? ਜਦੋਂ ਬੁੱਢਾ ਹੋ ਜਾਂਦਾ ਕਹਿੰਦਾ ਬਜ਼ੁਰਗ ਹੋ ਜਾਂਦਾ, ਫਿਰ ਬੱਚੇ ਵੀ ਬੁਲਾਉਣੋਂ ਹਟ ਜਾਂਦੇ ਨੇ। ਜਦੋਂ ਆਵਾਜ਼ ਮਾਰਦਾ, ਕੁਝ ਮੰਗਦਾ ਗਾ, ਕਿਉਂਕਿ ਬੱਚਿਆਂ ਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਲੱਗਦਾ ਕਿ ਜਦੋਂ ਕੁਝ ਹੋਰ ਫੜਾਉਂਦੇ ਨੇ ਕਹਿੰਦਾ ਫਿਰ ਗੁੱਸਾ ਕਰਦਾ, ਫਿਰ ਅੰਦਰ ਅੰਦਰ ਬੜਾ ਰੋਂਦਾ ਗਾ। ਪਾਤਸ਼ਾਹ ਜੀ ਕਹਿੰਦੇ ਫਿਰ ਉਹ ਬਜ਼ੁਰਗ ਘਰ ਦੇ ਵਿੱਚ ਕਹਿੰਦੇ ਬੈਠਾ ਵੀ ਚੰਗਾ ਨਹੀਂ ਲੱਗਦਾ ਬੱਚਿਆਂ ਨੂੰ। ਹੁਣ ਤਾਂ ਕਈ ਵੇਖੋ ਆਸਰਾਂ ਦੇ ਜਮ੍ਹਾਂ ਕਰਵਾਉਂਦੇ ਨੇ, ਸਾਂਭਣਾ ਔਖਾ ਲੱਗਦਾ ਬਜ਼ੁਰਗ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੇਖੋ ਬਾਣੀ ਦੇ ਵਿੱਚ ਪਿਆਰੋ ਸਾਨੂੰ ਸਮਝਾਇਆ ਗਾ ਵੀ ਬੰਦਿਆ ਵੇਖੀ, ਹਾਲੇ ਵੀ ਤੇਰੇ ਕੋਲ ਸਮਾਂ ਗਾ, ਹਾਲੇ ਵੀ ਸੰਭਾਲ ਕਰ ਲਾ। ਸੁਰਤ ਗਈ ਕਾਲੀ ਹੂੰ ਧੌਲੇ, ਕਿਸੇ ਨਾ ਭਾਵੇ ਰੱਖੇ ਕਰੇ। ਉਹ ਤੈਨੂੰ ਕਿਸੇ ਨੇ ਰੱਖਣਾ ਨਹੀਂ ਘਰ ਦੇ ਵਿੱਚ ਜਦੋਂ ਬੁਢੇਪਾ ਆ ਗਿਆ। ਘਰ ਵਿੱਚ ਕਹਿੰਦੇ ਰੱਖਿਆ ਹੋਇਆ ਕਿਸੇ ਨੇ ਕਹਿੰਦੇ ਚੰਗਾ ਨਹੀਂ ਫਿਰ ਲੱਗਦਾ। ਬਿਸਰਤ ਨਾਮ ਐਸੇ ਦੁਖ ਲਾਗੇ, ਜਮਪੁਰ ਸਮਾਰੇ ਨਰਕ ਕਰੇ। ਫਿਰ ਕਹਿੰਦੇ ਪਰਮਾਤਮਾ ਦਾ ਨਾਮ ਕਹਿੰਦੇ ਭੁਲਾ ਭੁਲਾਈ ਰੱਖਦਾ ਗਾ, ਪਰਮਾਤਮਾ ਨੂੰ ਭੁੱਲ ਜਾਂਦਾ। ਪਰਮਾਤਮਾ ਦਾ ਨਾਮ ਵਿਸਾਰੀ ਰੱਖ ਰੱਖਣ ਦੇ ਕਹਿੰਦੇ ਜਿਹੇ ਭੈੜੇ ਇਸ ਨੂੰ ਕਹਿੰਦੇ ਚਿੰਬੜੇ ਰਹਿੰਦੇ ਨੇ, ਭਾਵ ਜਿਨ੍ਹਾਂ ਕਰਕੇ ਜਮਰਾਜ ਧਰਮਰਾਜਾ ਵੀ ਇਸ ਨੂੰ ਕਹਿੰਦੇ ਮਾਰ ਕੇ ਨਰਕ ਵਿੱਚ ਲੈ ਜਾਂਦਾ। ਫਿਰ ਕਹਿੰਦੇ ਪੂਰਬ ਜਨਮ ਕੇ ਪੂਰ ਜਨਮ ਕੋ ਲੇਖ ਨ ਮਿਟਈ, ਜਨਮ ਮਰੈ ਕਾ ਦੋਸ ਤਰੇ। ਪਰ ਜੀਵ ਦੇ ਕੀ ਵਸ ਆ ਕਹਿੰਦੇ, ਪੂਰਬਲੇ ਜਨਮਾਂ ਦੇ ਕੀਤੇ ਹੋਏ ਕਹਿੰਦੇ ਕਰਮਾਂ ਦੇ ਸੰਸਕਾਰਾਂ ਦਾ ਲੇਖਾ ਕਹਿੰਦੇ ਮਿਟਦਾ ਨਹੀਂ ਪਿਆਰਿਓ। ਜਿਹੜੇ ਕੋਈ ਪੂਰਬਲੇ ਕਰਮ ਕਰਕੇ ਆਇਆ ਕਨਾ, ਜਿਹੜੇ ਤੇਰੇ ਬੀਜੇ ਹੋਏ ਨੇ ਕਰਮ, ਉਹ ਲੇਖਾ ਮਿਟਦਾ ਨਹੀਂ, ਉਹਦਾ ਲੇਖਾ ਦੇਣਾ ਪਵੇਗਾ। ਜਿਤਨਾ ਚਿਰ ਕਹਿੰਦੇ ਉਹ ਲੇਖਾ ਮੌਜੂਦ ਹੈ, ਕਹਿੰਦੇ ਉਹਨਾਂ ਦੇ ਪ੍ਰਭਾਵ ਹੇਠਾਂ ਕੋਈ ਕਰਮ ਕਰ ਕਰਕੇ ਜੰਮਣ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਬੰਦਾ। ਫਿਰ ਜੀਵ ਵਿਚਾਰਾ ਕਹਿੰਦੇ ਹੋਰ ਕਿਸੇ ਨੂੰ ਕਹਿੰਦੇ ਦੋਸ਼ ਦੇਵੇ, ਫਿਰ ਇਹਦੇ ਕਰਮਾਂ ਦੇ ਦੋਸ਼ ਆ ਕਹਿੰਦੇ। ਬਿਨ ਗੁਰੂ ਬਾਦ ਜੀਵਨ ਹੋਰ ਮਰਨਾ, ਬਿਨ ਗੁਰ ਸ਼ਬਦੈ ਜਨਮ ਜਰੇ। ਅਸਲ ਕਹਿੰਦੇ ਇਹ ਗੱਲ ਹੈ, ਗੁਰੂ ਦੀ ਸ਼ਰਨ ਤੋਂ ਬਿਨਾਂ ਕਹਿੰਦੇ ਜ਼ਿੰਦਗੀ ਵਿਅਰਥ ਜਾਂਦੀ ਹੈ ਪਿਆਰਿਓ। ਸਤ ਸੰਗਤ ਤੋਂ ਬਿਨਾਂ, ਗੁਰੂ ਦੇ ਬਾਣੀ ਤੋਂ ਬਿਨਾਂ ਇਹ ਸਮਾਂ ਕਹਿੰਦੇ ਵਿਅਰਥ ਲੰਘਦਾ ਜਾ ਰਿਹਾ ਹੈਗਾ। ਵਿਕਾਰਾਂ ਦੇ ਵਿੱਚ ਪੈ ਕੇ ਮਨੁੱਖ ਹੋਰ ਆਤਮਿਕ ਮੌਤ ਕਹਿੰਦੇ ਸਹੇੜਦਾ ਰਹਿੰਦਾ ਹੈਗਾ। ਗੁਰੂ ਦੇ ਸ਼ਬਦ ਤੋਂ ਖੁੰਝਣ ਕਰਕੇ ਜ਼ਿੰਦਗੀ ਆਪਣੇ ਆਪ ਹੀ ਕਹਿੰਦੇ ਨਰਕ ਬਣਾ ਲੈਂਦਾ ਹੈਗਾ। ਖੁਸ਼ੀ ਖੁਆਰ ਭਏ ਰਸ ਭੋਗਣ, ਫੋਕਟ ਕਰਮ ਵਿਕਾਰ ਕਰੇ। ਜੀਵ ਕਹਿੰਦੇ ਦੁਨੀਆ ਦੀਆਂ ਖੁਸ਼ੀਆਂ ਮਰਨ ਵਿੱਚ ਕਹਿੰਦੇ ਰਸ ਭੋਗਣ ਦੇ ਵਿੱਚ ਕਹਿੰਦੇ ਹੋਰ ਫੋਕੇ ਤੇ ਮੰਦੇ ਕਰਮ ਕਰਨ ਵਿੱਚ ਕਹਿੰਦੇ ਐਵੇਂ ਸਮਾਂ ਵਿਅਰਥ ਗਵਾ ਲੈਂਦਾ ਗਾ। ਨਾਮ ਵਿਸਾਰ ਲੋਅ ਮੁਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੀ। ਪਰਮਾਤਮਾ ਦਾ ਨਾਮ ਭੁਲਾ ਕੇ ਲੋੜ ਵਿੱਚ, ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਦਾ ਨਾਮ ਤਾਂ ਭੁਲਾ ਦਿੱਤਾ, ਲੋਭ ਲੋਭ ਵਿੱਚ ਫਸ ਕੇ ਕਹਿੰਦੇ ਇਹ ਮੂਲ ਵੀ ਗਵਾ ਲੈਂਦਾ ਗਾ। ਆਖਰ ਸਿਰ ਦੇ ਉੱਪਰ ਕਹਿੰਦੇ ਧਰਮ ਦਾ ਡੰਡਾ ਜਦੋਂ ਵੱਜਦਾ ਕਹਿੰਦੇ ਆ ਕੇ ਫਿਰ ਇਹ ਸੁਰਤ ਟਿਕਾਣੇ ਆਉਂਦੀ ਆ। ਗੁਰਮੁਖ ਰਾਮ ਨਾ ਗੁਣ ਗਾਵੈ, ਜਾ ਕੋ ਹਰ ਪ੍ਰਭ ਨਦਰ ਕਰੇ। ਗੁਰੂ ਦੀ ਸ਼ਰਨ ਦੇ ਵਿੱਚ ਪੈਣ ਵਾਲੇ ਮਨੁੱਖ ਪਰਮਾਤਮਾ ਦੇ ਨਾਮ ਨੂੰ ਕਹਿੰਦੇ ਗਵਾ ਲੈਂਦੇ ਨੇ। ਪਾਤਸ਼ਾਹ ਜੀ ਕਹਿੰਦੇ ਪਾਰ ਉਹੀ ਹੁੰਦੇ ਨੇ ਪਿਆਰੋ ਜਿਹੜੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਨਾਲ ਜੁੜਦੇ ਨੇ, ਤੇ ਨਹੀਂ ਤੇ ਬੰਦਾ ਖੁਆਰ ਹੁੰਦਾ ਗਾ। ਤੇ ਨਿਰਮਲ ਪੁਰਖ ਪਰੰਪਰ ਪੂਰੇ, ਤੇ ਜਗ ਮੈਂ ਗੁਰੂ ਗੋਬਿੰਦ ਹਰੇ।
ਉਹ ਜਗਤ ਵਿੱਚ ਕਹਿੰਦੇ ਹਰੀ ਗੋਬਿੰਦ ਬੇਅੰਤ ਪ੍ਰਭੂ ਪਰਮਾਤਮਾ ਦੇ ਨਾਲ ਜੁੜਦੇ ਨੇ, ਜਿਹੜੇ ਉਹਨੂੰ ਯਾਦ ਕਰਦੇ ਨੇ, ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦੇ ਨੇ, ਜਿਹੜੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਨੇ। ਹਰ ਸਿਮਰੋ ਗੁਰਬਚਨ ਸਮਾਰੋ, ਸੰਗਤ ਹਰਜਨ ਭਉ ਕਰੇ। ਸੰਤ ਜਨਾਂ ਦੀ ਕਹਿੰਦੇ ਸੰਗਤ ਵਿੱਚ ਪ੍ਰੇਮ ਵਿੱਚ ਜੁੜ ਕੇ ਕਹਿੰਦੇ ਪਰਮਾਤਮਾ ਦਾ ਸਿਮਰਨ ਭਗਤੀ ਕਰਦੇ ਨੇ, ਸੇਵਾ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ ਉਹੀ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਕੁਝ ਲਾਹਾ ਖੱਟ ਕੇ ਜਾਂਦੇ ਨੇ, ਤੇ ਨਹੀਂ ਆਪਣਾ ਜੀਵਨ, ਇਹ ਜੀਵਨ ਦੀ ਬਾਜੀ ਨੂੰ ਕਹਿੰਦੇ ਜੂਏ ਦੇ ਵਿੱਚ ਹਾਰ ਕੇ ਚਲੇ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਵੇਖ, ਹਲੇ ਵੀ ਤੇਰੇ ਕੋਲ ਸਮਾਂ ਹੈ, ਵੇਖੀ ਕਿਤੇ ਹਲੇ ਵੀ ਨਾ ਗਵਾ ਲਵੀਂ।